ਬ੍ਰਸ਼ ਕਈ ਤਰ੍ਹਾਂ ਦੇ ਚੱਲੇ, ਇਲੈਕਟ੍ਰੋਨਿਕ ਵੀ ਆ ਗਏ, ਬੈਟਰੀ ਵਾਲੇ ਵੀ ਆ ਗਏ ਨੇ। ਕਿਹੜੇ ਬੈਸਟ ਨੇ, ਕਿਹੜੇ ਚੰਗੇ ਨੇ ਸਾਡੇ ਬੱਚਿਆਂ ਵਾਸਤੇ ਔਰ ਅਡਲਟ ਵਾਸਤੇ?
ਪੇਸ਼ੈਂਟ ਦੇ ਦੰਦ ਦੇਖ ਕੇ ਅਸੀਂ ਡਾਇਗਨੋਸ ਕਰਦੇ ਹਾਂ ਕਿ ਉਹਦੀ ਟੈਕਨੀਕ ਕੀ ਆ, ਉਹਦੀ ਹੋਮ ਕੇਅਰ ਕੀ ਹੈਗੀ ਆ।
ਹੂੰ ਹੂੰ ਹੂੰ
ਰਿਕਮੈਂਡ ਮੋਸਟਲੀ ਅਸੀਂ ਕਰਾਂਗੇ ਕਿ ਸੌਫਟ ਟੁੱਥਬ੍ਰਸ਼ ਹੀ ਯੂਜ਼ ਕਰਨਾ ਚਾਹੀਦਾ।
ਕਰਦੇ ਆ ਬ੍ਰਸ਼, ਉਹਨੂੰ ਘਸਾਨੇ ਆ ਚੰਗੀ ਤਰ੍ਹਾਂ, ਉਹ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ ਔਰ ਕਿੰਨਾ ਟਾਈਮ ਲਗਾਉਣਾ ਚਾਹੀਦਾ, ਉਹਦੇ ਬਾਰੇ ਥੋੜਾ ਵੀ ਦੱਸੋ।
ਤੁਸੀਂ 1 2 3 4 ਕਰਕੇ, ਜਿਸ ਤਰ੍ਹਾਂ ਨੰਬਰ 1 ਤੋਂ ਲੈ ਕੇ ਸਟਾਰਟ ਕਰੋ।
ਨੰਬਰ 1 ਤੋਂ ਮੀਨਸ ਕਿ ਕੱਲੇ ਕੱਲੇ ਦੰਦ ਤੋਂ ਲੈ ਕੇ?
ਕੱਲੇ ਕੱਲੇ ਸੈਪਰੇਟ ਇੰਡੀਵਿਜੂਅਲ ਸਿੰਗਲ ਦੰਦ ਨੂੰ ਤੁਸੀਂ ਬ੍ਰਸ਼ ਕਰੋ ਤੇ ਹੋਰੀਜ਼ੈਂਟਲ ਐਂਡ ਵਰਟੀਕਲ ਬਿਲਕੁਲ ਤਰੀਕਾ ਨਾ ਯੂਜ਼ ਕਰੋ।
ਹੂੰ ਹੂੰ ਹੂੰ
ਦੰਦ ਔਰ ਮਸੂੜੇ ਦੇ ਵਿੱਚ ਜਦੋਂ ਮਸੂੜਾ ਸ਼ੁਰੂ ਹੁੰਦਾ ਤਾਂ ਐਵਰੀ ਮਸੂੜੇ ਦੇ 3 ਮਿਲੀਮੀਟਰ ਇੱਕ ਪਾਕਟ ਹੁੰਦੀ ਆ, ਜਿਹੜਾ ਕਿ ਉਹ 3 ਮਿਲੀਮੀਟਰ ਪਾਕਟ ਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਆ।
ਹੂੰ ਹੂੰ
ਸੋ ਬ੍ਰਸ਼ ਅਸੀਂ ਦੋ ਵਾਰ ਕਰ ਲਈਏ ਦਿਨ 'ਚ, ਤਿੰਨ ਵਾਰ ਕਰ ਲਈਏ, ਜਿਹੜੀ ਉਹ ਪਾਕਟ ਆ 3 ਮਿਲੀਮੀਟਰ ਮਸੂੜੇ ਦੀ, ਉਹਦੇ ਵਿੱਚ ਉਹ ਬ੍ਰਸ਼ ਦੇ ਬ੍ਰਿਸਲਸ ਕਦੇ ਨਹੀਂ ਜਾਣਗੇ।
ਹੂੰ ਅਸੀਂ ਸਵੇਰੇ ਆਹ ਪੇਸਟ ਯੂਜ਼ ਕਰਦੇ ਹਾਂ, ਸ਼ਾਮ ਨੂੰ ਸੌਣ ਲੱਗੇ ਅਸੀਂ ਆਹ ਪੇਸਟ ਯੂਜ਼ ਕਰਦੇ ਹਾਂ। ਸਵੇਰੇ ਵਾਈਟਨਿੰਗ ਕਰਦੇ ਨੇ ਤੇ ਸ਼ਾਮ ਨੂੰ ਨਾਰਮਲ ਕਰਦੇ ਨੇ। ਕਿ ਪੇਸਟ ਵੀ ਕੋਈ ਡਿਫਰੈਂਟ ਡਿਫਰੈਂਟ ਹੁੰਦੀ, ਕਈ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਆ ਗਈ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਪੇਸਟ ਸਾਨੂੰ ਕਿਹੜੀ ਯੂਜ਼ ਕਰਨੀ ਚਾਹੀਦੀ।
ਤੁਹਾਡੇ ਮਸੂੜਿਆਂ ਦੇ ਵਿੱਚ ਬੈਕਟੀਰੀਆ ਉਹਨਾਂ ਨੂੰ ਕਾਜ਼ ਕਰ ਰਿਹਾ।
ਹੂੰ
ਬੈਕਟੀਰੀਆ ਤੋਂ ਬਿਨਾਂ ਮਸੂੜੇ ਨਹੀਂ ਬਲੀਡ ਕਰਦੇ। ਸੋ ਪ੍ਰੋਫੈਸ਼ਨਲ ਕਲੀਨਿੰਗ ਬਹੁਤ ਜ਼ਰੂਰੀ ਆ।
ਹੂੰ
ਪ੍ਰੋਫੈਸ਼ਨਲ ਕਲੀਨਿੰਗ ਤੋਂ ਬਾਅਦ ਅਸੀਂ ਰਿਕਮੈਂਡ ਕਰਦੇ ਆ ਪ੍ਰੋਡਕਟਸ ਜਿਹੜੇ ਇਨਫਲੇਮੇਸ਼ਨ ਨੂੰ ਰਿਡਿਊਸ ਕਰ ਸਕਦੇ ਆ।
ਸਨਸਨਾਹਟ ਹੁੰਦੀ ਹੈ ਜਾਂ ਪਾਣੀ ਲੱਗਣਾ ਜਾਂ ਗਰਮ ਚੀਜ਼ ਲੱਗਣੀ ਇੱਕਦਮ ਦੰਦਾਂ ਨੂੰ, ਉਸੇ ਵਾਸਤੇ ਕਿਹੜੀ ਪੇਸਟ ਜਾਂ ਕੋਈ ਸੀਲਰ ਕੁਛ ਇਦਾਂ ਦਾ ਆਉਂਦਾ ਕਿ ਆਪਾਂ ਘਰ ਹੀ ਉਹਨੂੰ ਰੋਕ ਸਕਾਂਗੇ ਡੈਂਟਿਸਟ ਜਾਣ ਤੋਂ? ਸਤਿ ਸ਼੍ਰੀ ਅਕਾਲ, ਟੀਥ ਟਾਕ ਗਰੋ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਕਲੀ ਅੱਜ ਹਰ ਵੀਕ ਦੀ ਤਰ੍ਹਾਂ ਮੇਰੇ ਨਾਲ ਜਸਵੀਰ ਕੌਰ ਟਿਵਾਣਾ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ amazing tv ਦੇ ਵਿੱਚ, ਟੀਥ ਟਾਕ ਦੇ ਵਿੱਚ, ਗਰੋ ਦੇ ਵਿੱਚ।
amazing tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਅਸੀਂ ਗੱਲਬਾਤ ਕਰਾਂਗੇ, ਲੋਕਾਂ ਦੇ ਸਵਾਲ ਨੇ, ਲੋਕਾਂ ਦੇ ਸਾਨੂੰ ਕੋਈ ਕੁਐਸਚਨ ਆਨਸਰ ਆਏ ਨੇ ਕਿ ਜਿਸ ਤਰ੍ਹਾਂ ਆਪਾਂ ਟੀਥ ਵਾਈਟਨਿੰਗ ਅੱਜ ਕੱਲ੍ਹ ਬਹੁਤ ਕੁਝ ਚੱਲਿਆ ਹੋਇਆ ਹੈ, ਬ੍ਰਸ਼ ਕਈ ਤਰ੍ਹਾਂ ਦੇ ਚੱਲੇ, ਇਲੈਕਟ੍ਰੋਨਿਕ ਵੀ ਆ ਗਏ, ਬੈਟਰੀ ਵਾਲੇ ਵੀ ਆ ਗਏ ਨੇ, ਕਿਹੜੇ ਬੈਸਟ ਨੇ, ਕਿਹੜੇ ਚੰਗੇ ਨੇ ਸਾਡੇ ਬੱਚਿਆਂ ਵਾਸਤੇ ਔਰ ਅਡਲਟ ਵਾਸਤੇ, ਕੀ ਕਹੋਗੇ ਉਹਦੇ ਬਾਰੇ?
ਦੇਖੋ, ਅੱਜ ਕੱਲ੍ਹ ਡੈਂਟਲ ਜਿਹੜੀ ਇੰਡਸਟਰੀ ਆ, ਕਾਫੀ ਇੰਪਰੂਵ ਹੋ ਚੁੱਕੀ ਆ।
ਹੂੰ ਹੂੰ
ਸੋ ਹੋਮ ਕੇਅਰ ਦੇ ਬਹੁਤ ਸਾਰੇ ਪ੍ਰੋਡਕਟ ਤੁਸੀਂ ਵੀ ਦੇਖਿਆ ਹੋਵੇਗਾ, ਔਨ ਕਾਊਂਟਰ ਬਹੁਤ ਕੁਝ ਆ ਗਿਆ ਅਵੇਲੇਬਲ।
ਹੂੰ ਬਿਲਕੁਲ ਬਿਲਕੁਲ।
ਈਵਨ ਸਾਡੇ ਪੇਸ਼ੈਂਟ ਵੀ ਕਨਫਿਊਜ਼ ਆ, ਸਾਡੇ ਕੋਲ ਆ ਕੇ ਆਲਵੇਜ਼ ਪੁੱਛਦੇ ਰਹਿੰਦੇ ਆ ਕਿ ਕਿਹੜਾ ਬ੍ਰਸ਼ ਯੂਜ਼ ਕਰੀਏ, ਕਿਹੜਾ।
ਹੂੰ ਹੂੰ
ਅਸੀਂ ਐਜ਼ ਪੇਸ਼ੈਂਟ ਦੇ ਦੰਦ ਦੇਖ ਕੇ ਅਸੀਂ ਡਾਇਗਨੋਸ ਕਰਦੇ ਹਾਂ ਕਿ ਉਹਦੀ ਟੈਕਨੀਕ ਕੀ ਆ, ਉਹਦੀ ਹੋਮ ਕੇਅਰ ਕੀ ਹੈਗੀ ਆ।
ਹੂੰ ਹੂੰ ਹੂੰ
ਰਿਕਮੈਂਡ ਮੋਸਟਲੀ ਅਸੀਂ ਕਰਾਂਗੇ ਕਿ ਸੌਫਟ ਟੁੱਥ ਬ੍ਰਸ਼ ਹੀ ਯੂਜ਼ ਕਰਨਾ ਚਾਹੀਦਾ, ਜਿਹਦੇ ਬ੍ਰਿਸਲਸ ਜਿਹੜੇ ਹੈਗੇ ਆ ਉਹ ਸੌਫਟ ਹੋਣ ਔਰ ਲਿਖਿਆ ਹੁੰਦਾ ਕਿ ਬ੍ਰਸ਼ ਦੇ ਉੱਤੇ ਕਿ ਸੌਫਟ ਟੁੱਥ ਬ੍ਰਸ਼ ਹੈਗਾ, ਮੀਡੀਅਮ ਆ, ਥੋੜਾ ਹਾਰਡ ਆ।
ਜਿਹੜੇ ਉਹਦੇ ਦੰਦੇ ਨੇ ਉਹ ਬਿਲਕੁਲ ਸੌਫਟ ਹੋਣੇ ਚਾਹੀਦੇ ਜਿਹੜੇ ਬ੍ਰਸ਼ ਦੇ। ਜਿਵੇਂ ਆਪਣੇ ਪੰਜਾਬੀ ਦੇ ਵਿੱਚ ਸਾਡੇ ਜਿਹੜੇ ਪੰਜਾਬ ਤੋਂ ਜਿਹੜੇ ਵਿਊਅਰ ਨੇ ਉਹ ਦੇਖਦੇ ਕਿ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਕਈਆਂ ਨੂੰ ਦਿੱਕਤ ਆਉਂਦੀ ਹੈ, ਜਿਹੜੇ ਦੰਦੇ ਨੇ ਉਹਦੇ ਬਿਲਕੁਲ ਸੌਫਟ ਹੋਣੇ ਚਾਹੀਦੇ ਆ।
ਬਿਲਕੁਲ ਸੌਫਟ ਹੋਣੇ ਚਾਹੀਦੇ ਆ। ਐਜ਼ I said ਕਿ ਉਹਦੇ ਤੇ ਲਿਖਿਆ ਵੀ ਹੁੰਦਾ ਕਿ ਸੌਫਟ ਟੁੱਥ ਬ੍ਰਸ਼ ਹੈਗਾ, ਉਹੀ ਤੁਸੀਂ ਖਰੀਦੋ ਤੇ ਹਰ 2 ਮਹੀਨੇ ਬਾਅਦ ਤੁਸੀਂ ਟੁੱਥ ਬ੍ਰਸ਼ ਨੂੰ ਜ਼ਰੂਰ ਚੇਂਜ ਕਰੋ ਕਿ ਉਹਦੇ ਬ੍ਰਿਸਲ ਜਿਹੜੇ ਹੈਗੇ ਆ ਆਫਟਰ 2 ਮੰਥਸ ਉਹ ਖਰਾਬ ਹੋ ਜਾਂਦੇ ਆ।
ਜਸਵੀਰ ਕੌਰ ਜੀ, ਜਿਸ ਤਰ੍ਹਾਂ ਆਪਾਂ ਬ੍ਰਸ਼ ਤੇ ਲਿੱਤਾ ਹੈ, ਲੇਕਿਨ ਆਪਾਂ ਜਦੋਂ ਕਰਦੇ ਹਾਂ ਬ੍ਰਸ਼ ਉਹਨੂੰ ਘਸਾਉਂਦੇ ਹਾਂ ਚੰਗੀ ਤਰ੍ਹਾਂ, ਉਹ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ ਔਰ ਕਿੰਨਾ ਟਾਈਮ ਲਗਾਉਣਾ ਚਾਹੀਦਾ, ਉਹਦੇ ਬਾਰੇ ਥੋੜ੍ਹਾ ਵੀ ਦੱਸੋ ਕਿ ਕਈ ਘਸਾ ਘਸਾ ਕੇ ਆਪਣੇ ਦੰਦਾਂ ਦੀ ਸਤਿਆਨਾਸ਼ ਮਾਰ ਲੈਂਦੇ ਨੇ, ਉਹਨੂੰ ਕਿੱਦਾਂ ਆਪਾਂ ਰੱਖ ਸਕਦੇ ਹਾਂ, ਚੰਗੀ ਤਰ੍ਹਾਂ ਕਲੀਨ ਕਰ ਸਕਦੇ ਹਾਂ ਔਰ ਸਟਰੋਂਗ ਰੱਖ ਸਕਦੇ ਹਾਂ ਦੰਦ?
ਇਹਦਾ ਇੱਕ ਟਾਈਮ ਫਰੇਮ ਹੈਗਾ। ਤੁਸੀਂ ਘੱਟੋ ਘੱਟ ਜਦੋਂ ਤੁਸੀਂ ਬ੍ਰਸ਼ ਕਰਨੇ ਹੋ, ਅਸੀਂ ਮੋਸਟਲੀ ਕਾਹਲੀ 'ਚ ਹੁੰਦੇ ਆ, ਜੌਬ ਤੇ ਜਾਣਾ ਹੁੰਦਾ, ਜਦੋਂ ਤਿਆਰ ਹੋਣ ਲੱਗਦੇ ਆ, ਅਸੀਂ ਬਹੁਤ ਹੀ ਰਸ਼ ਦੇ ਵਿੱਚ ਟੁੱਥਬ੍ਰਸ਼ ਆਪਾਂ ਕਰਦੇ ਆ। ਸੋ ਇਹ ਨਹੀਂ ਕਰਨਾ ਚਾਹੀਦਾ, ਬਿਲਕੁਲ ਗਲਤ ਹੈਗਾ। ਘੱਟੋ ਘੱਟ ਤੁਸੀਂ 2 ਮਿੰਟ ਲਗਾਓ। ਔਰ ਜਦੋਂ ਤੁਸੀਂ ਬੱਚਿਆਂ ਨੂੰ ਵੀ ਟ੍ਰੇਨ ਕਰਦੇ ਹੋ, ਅੱਜ ਕੱਲ ਬਹੁਤ ਅੱਛੇ ਅੱਛੇ ਸੌਂਗਸ ਆ ਗਏ ਬੱਚਿਆਂ ਦੇ, YouTube ਤੇ ਸੌਂਗਸ ਹੈਗੇ ਆ, ਤੁਸੀਂ ਉਹਨਾਂ ਨੂੰ ਸੌਂਗ ਲਾ ਦਿਓ ਤੇ ਤਾਂ ਕਿ ਉਹ ਜ਼ਿਆਦਾ ਟਾਈਮ ਸਪੈਂਡ ਕਰ ਸਕਣ, ਰਸ਼ ਨਾ ਕਰਨ। ਤੇ ਟੁੱਥਬ੍ਰਸ਼ ਬਿਲਕੁਲ ਤੁਸੀਂ 1 2 3 4 ਕਰਕੇ, ਜਿਸ ਤਰ੍ਹਾਂ ਨੰਬਰ 1 ਤੋਂ ਲੈ ਕੇ ਸਟਾਰਟ ਕਰੋ।
ਨੰਬਰ 1 ਤੋਂ ਮੀਨਸ ਕਿ ਕੱਲੇ ਕੱਲੇ ਦੰਦ ਤੋਂ ਲੈ ਕੇ?
ਕੱਲੇ ਕੱਲੇ ਸੈਪਰੇਟ ਇੰਡੀਵਿਜੂਅਲ ਸਿੰਗਲ ਦੰਦ ਨੂੰ ਤੁਸੀਂ ਬ੍ਰਸ਼ ਕਰੋ ਤੇ ਹੋਰੀਜ਼ੋਨਟਲ ਐਂਡ ਵਰਟੀਕਲ ਬਿਲਕੁਲ ਤਰੀਕਾ ਨਾ ਯੂਜ਼ ਕਰੋ। ਸੋ
ਅੱਜ ਕੱਲ ਜਸਵੀਰ ਜੀ ਕੇ ਜਿਹੜੇ ਬ੍ਰਸ਼ ਆ ਗਏ ਨੇ, ਟੂਥਬ੍ਰਸ਼ ਆ ਗਏ ਨੇ, ਉਹ ਇਲੈਕਟ੍ਰੋਨਿਕ ਨੇ, ਆਪਣੇ ਆਪ ਦੰਦ ਤੇ ਧਰੋ, ਉਹ ਕਿੱਦਾਂ ਉਹ ਯੂਜ਼ ਕਰਨੇ ਚਾਹੀਦੇ ਆ ਕਿ ਸਾਰੇ ਦੰਦਾਂ ਦੇ ਇਨੈਮਲ ਵਾਸਤੇ ਉਹ ਸਟਰੋਂਗ ਚੰਗੇ ਹੈਗੇ ਨੇ ਕਿ ਉਹ ਵੀ ਮਾੜੇ ਨੇ?
ਨਹੀਂ, ਬਿਲਕੁਲ ਸਹੀ ਹੈ। ਉਹ ਜ਼ਰੂਰ ਲੈਣੇ ਚਾਹੀਦੇ ਆ। ਜਿਹੜੇ ਵੀ ਆਪਣੇ ਭੈਣ ਭਰਾ ਲੈ ਸਕਦੇ ਆ, ਮੈਂ ਉਹਨਾਂ ਨੂੰ ਰਿਕਮੈਂਡ ਕਰਦੀ ਆ ਕਿ ਇਲੈਕਟ੍ਰਿਕ ਟੁੱਥਬ੍ਰਸ਼ ਲਓ। ਅੱਜ ਕੱਲ ਤਾਂ ਇੰਨੇ ਸੋਹਣੇ ਫੀਚਰ ਆ ਗਏ ਆ ਇਲੈਕਟ੍ਰਿਕ ਟੁੱਥਬ੍ਰਸ਼ ਦੇ ਵਿੱਚ, ਜਦੋਂ ਵੀ ਤੁਸੀਂ ਥੋੜਾ ਜਿਹਾ ਵੀ ਉਹਨਾਂ ਨੂੰ ਪ੍ਰੈਸ਼ਰ ਕਰਕੇ ਦੰਦ ਦੇ ਉੱਪਰ ਰੱਖਦੇ ਹੋ ਤਾਂ ਉਹ ਰਾਈਟ ਅਵੇ ਤੁਹਾਡਾ ਟੁੱਥਬ੍ਰਸ਼ ਜਿਹੜਾ ਹੈਗਾ ਸਟਾਪ ਕਰ ਜਾਏਗਾ। ਉਹ ਤੁਹਾਨੂੰ ਦੱਸੇਗਾ ਕਿ okay, it's too much pressure ਹੋ ਰਿਹਾ ਦੰਦ ਦੇ ਉੱਪਰ। ਸੋ ਇਲੈਕਟ੍ਰਿਕ ਟੁੱਥਬ੍ਰਸ਼ ਬਹੁਤ ਹੀ ਵਧੀਆ ਚੀਜ਼ ਆ। ਇੱਕ ਅਨਦਰ ਹੋਰ ਟੂਲ ਆਇਆ ਅੱਜ ਕੱਲ, ਲੇਟੈਸਟ ਹੈਗਾ, ਜਿਹਨੂੰ ਕਿ ਅਸੀਂ ਵਾਟਰ ਪਿਕ ਕਹਿੰਦੇ ਆ। Water pick with water and pressure, ਛੋਟਾ ਜਿਹਾ ਟੂਲ ਹੈਗਾ। ਤੁਸੀਂ ਉਹਦੇ ਪਾਣੀ ਦਾ ਕੰਟੇਨਰ ਵੀ ਹੈਗਾ, ਤੁਸੀਂ ਉਹਨੂੰ ਪਾਣੀ ਫਿਲ ਅਪ ਕਰੋ ਤੇ ਉਹਦੇ ਵਿੱਚ ਤੁਸੀਂ ਮਾਊਥ ਵਾਸ਼ ਵੀ ਫਿਲ ਅਪ ਕਰ ਸਕਦੇ ਹੋ ਸੋ ਉਹ ਵਾਟਰ ਪਿਕ ਜਿਹੜੀ ਹੈਗੀ ਆ, ਉਹ water and pressure, it's like a wash, it's like a power wash, mini power wash ਹੈਗਾ। ਉਹ ਤਾਂ ਬਹੁਤ ਹੀ ਵਧੀਆ ਚੀਜ਼ ਆ ਗਮ ਦੇ ਲਈ।
ਉਹ ਦੰਦਾਂ ਦੇ ਵਿਰਲ ਵਾਸਤੇ ਹੈ ਜਾਂ ਮਸੂੜਿਆਂ ਵਾਸਤੇ ਹੈ?
ਉਹ ਮਸੂੜਿਆਂ ਵਾਸਤੇ ਵੀ ਹੈਗੀ, ਦੰਦਾਂ ਵਾਸਤੇ ਵੀ ਹੈਗੀ।
ਦੋਨਾਂ ਵਾਸਤੇ ਯੂਜ਼ ਕਰ ਸਕਦੇ ਪ੍ਰੈਸ਼ਰ ਦੇ ਨਾਲ।
ਦੋਨਾਂ ਵਾਸਤੇ, ਕਿਉਂਕਿ ਹਾਂਜੀ, ਕਿਉਂਕਿ ਐਵਰੀ ਦੰਦ ਔਰ ਮਸੂੜੇ ਦੇ ਵਿੱਚ ਜਦੋਂ ਮਸੂੜਾ ਸ਼ੁਰੂ ਹੁੰਦਾ ਤਾਂ ਐਵਰੀ ਮਸੂੜੇ ਦੇ 3 ਮਿਲੀਮੀਟਰ ਇੱਕ ਪਾਕਟ ਹੁੰਦੀ ਆ, ਜਿਹੜਾ ਕਿ ਉਹ 3 ਮਿਲੀਮੀਟਰ ਪਾਕਟ ਨੂੰ ਕਲੀਨ ਕਰਨਾ ਬਹੁਤ ਜ਼ਰੂਰੀ ਆ। ਸੋ ਬ੍ਰਸ਼ ਅਸੀਂ ਦੋ ਵਾਰ ਕਰ ਲਈਏ ਦਿਨ 'ਚ, ਤਿੰਨ ਵਾਰ ਕਰ ਲਈਏ, ਜਿਹੜੀ ਉਹ ਪਾਕਟ ਆ 3 ਮਿਲੀਮੀਟਰ ਮਸੂੜੇ ਦੀ, ਉਹਦੇ ਵਿੱਚ ਉਹ ਬ੍ਰਸ਼ ਦੇ ਬ੍ਰਿਸਲਸ ਕਦੇ ਨਹੀਂ ਜਾਣਗੇ। ਸੋ ਉਹਨੂੰ ਕਲੀਨ ਕਰਨ ਵਾਸਤੇ ਵਾਟਰ ਪਿਕ ਦਾ ਹੋਣਾ ਬਹੁਤ ਜ਼ਰੂਰੀ ਆ।
ਜਸਵੀਰ ਕੌਰ ਜੀ, ਇੱਕ ਗੱਲ ਹੋਰ ਤੁਹਾਨੂੰ ਪੁੱਛਦਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਪੇਸਟ ਕਈ ਤਰ੍ਹਾਂ ਦੀ ਆ ਗਈਆਂ ਮਾਰਕੀਟ ਦੇ ਵਿੱਚ, ਕਈ ਮੈਂ ਦੇਖਿਆ ਕਿ ਮੇਰੇ ਯਾਰ ਦੋਸਤ ਵੀ ਹੈਗੇ ਨੇ ਯਾਰ, ਉਹ ਕਹਿੰਦੇ ਕਿ ਅਸੀਂ ਸਵੇਰੇ ਆਹ ਪੇਸਟ ਯੂਜ਼ ਕਰਦੇ ਹਾਂ, ਸ਼ਾਮ ਨੂੰ ਸੌਣ ਲੱਗੇ ਅਸੀਂ ਆਹ ਪੇਸਟ ਯੂਜ਼ ਕਰਦੇ ਹਾਂ। ਸਵੇਰੇ ਵਾਈਟਨਿੰਗ ਕਰਦੇ ਨੇ ਤੇ ਸ਼ਾਮ ਨੂੰ ਨਾਰਮਲ ਕਰਦੇ ਨੇ। ਕਿ ਪੇਸਟ ਵੀ ਕੋਈ ਡਿਫਰੈਂਟ ਡਿਫਰੈਂਟ ਹੁੰਦੀ, ਕਈ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਆ ਗਈ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਪੇਸਟ ਸਾਨੂੰ ਕਿਹੜੀ ਯੂਜ਼ ਕਰਨੀ ਚਾਹੀਦੀ, ਕਿਹੜੀ ਬਾਏ ਕਰਨੀ ਚਾਹੀਦੀ, ਕਿਹੜੀ ਆਪਣੀ ਘਰ ਲੈ ਕੇ ਆਉਣੀ ਚਾਹੀਦੀ ਆਪਣੇ ਵਾਸਤੇ ਤੇ ਬੱਚਿਆਂ ਵਾਸਤੇ, ਕਿਹੜੀ ਬੈਸਟ ਹੈਗੀ ਆ?
ਤੇ ਬੈਸਟ ਜਿਹੜਾ ਹੈਗਾ, ਮੈਂ ਰਿਕਮੈਂਡ ਕਰਦੀ ਹਾਂ ਕਿ ਅੱਛੀ ਕੰਪਨੀ ਦੇ, ਜਿਵੇਂ ADA stamp ਵਾਲੇ ਤੁਸੀਂ ਟੁੱਥਪੇਸਟ ਲਓ। ਪਰ ਡਿਪੈਂਡ ਕਰਦਾ, ਡਾਇਗਨੋਸ ਅਸੀਂ ਕਰਦੇ ਆ ਕਿ ਓਕੇ, ਜੇ ਕਿਸੇ ਦੇ ਟੀਥ ਜਿਹੜੇ ਹੈਗੇ ਆ ਯੈਲੋ ਹੋ ਗਏ, ਪੇਸ਼ੈਂਟ ਮੰਗਦਾ ਕਿ ਟੀਥ ਦਾ ਕਲਰ ਚੇਂਜ ਕਰਨਾ, whitening ਕਰਨੀ ਆ, ਤਾਂ ਉਹਦੇ ਲਈ ਟੀਥ ਵਾਈਟਨਿੰਗ ਪੇਸਟ ਅਸੀਂ ਰਿਕਮੈਂਡ ਕਰਦੇ ਆ।
Teeth whitening, ਜਿਹੜੀ ਸ਼ੈਲਫਾਂ ਤੇ ਮਿਲਦੀ ਉਹੀ ਹੁੰਦੀ ਕਿ ਕੋਈ ਡਿਫਰੈਂਟ ਹੁੰਦੀ ਹੈ ਟੀਥ ਵਾਈਟਨਿੰਗ?
ਨਹੀਂ, ਸ਼ੈਲਫ, ਬਿਲਕੁਲ ਸ਼ੈਲਫ ਵਾਲੇ ਯੂਜ਼ ਕਰ ਸਕਦੇ ਆ ਤੁਸੀਂ। ਐਜ਼ I said ਕਿ ਉਹਦੇ ਤੇ ADA stamp ਦਾ ਹੋਣਾ ਬਹੁਤ ਜ਼ਰੂਰੀ ਆ। ਮੇਕ ਸ਼ੋਰ ਤੁਸੀਂ ਧਿਆਨ ਰੱਖੋ, ਉਹੀ ਲਓ ਜਿਹੜੀ ਸਟੈਂਪ ਵਾਲੀ ਹੈਗੀ ਆ, ਤਾਂ ਕਿ ਉਹਦੇ ਵਿੱਚ ਕੋਈ ਥੋੜ੍ਹੀ ਜਿਹੀ ਮਿਲਾਵਟ ਜਾਂ ਥੋੜ੍ਹੇ ਜਿਹੀ ਕੋਈ dangerous allergic kind of chemical ਨਾ ਹੋਣ ਤਾਂ ਅੱਛੀ ਗੱਲ ਆ।
ਮਿਲਾਵਟ। ਕਿਉਂਕਿ ਜਿਹੜੀ ਸਸਤੀਆਂ ਹੁੰਦੀਆਂ ਨੇ ਟੂਥਬ੍ਰਸ਼ ਵਗੈਰਾ, ਉਹ ਵੀ ਪੇਸਟ ਮਾੜੀਆਂ ਹੁੰਦੀਆਂ ਨੇ ਕਿ ਮਹਿੰਗੀਆਂ ਵਾਲੀਆਂ ਚੰਗੀਆਂ ਹੁੰਦੀਆਂ ਨੇ? ਕੁਛ ਇਹ ਵੀ ਹੈਗਾ?
ਨਹੀਂ, ਮਹਿੰਗੀਆਂ ਸਸਤੀਆਂ ਦੀ ਕੋਈ ਗੱਲ ਨਹੀਂ। ਐਜ਼ I said, like ਤੁਸੀਂ ਸਟੈਂਪ ਦੇਖੋ, ADA approve ਹੋਣੀ ਚਾਹੀਦੀ ਹੈ ਟੁੱਥਪੇਸਟ, ਤੇ ਟੀਥ ਵਾਈਟਨਿੰਗ ਵਾਸਤੇ ਅਲੱਗ ਹੈਗੀ।
ਅਸੀਂ ਜਦੋਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਸ਼ੈਲਫ ਤੇ ਜਾਂਦੇ ਹਾਂ, ਅਸੀਂ ਦੇਖਦੇ ਹਾਂ ਕਿ ਸਭ ਤੋਂ ਜਿਹੜੀ ਮਹਿੰਗੀ ਹੈ ਉਹ ਚੰਗੀ ਹੋਏਗੀ, ਆਪਾਂ ਉਹ ਬਾਏ ਕਰ ਲੈਂਦੇ ਹਾਂ। ਕਿ ਸਟੈਂਪ ਦੇਖਣੀ ਚਾਹੀਦੀ?
ਸਟੈਂਪ ਦੇਖਣੀ ਚਾਹੀਦੀ ਆ, ADA approved ਹੋਣਾ ਚਾਹੀਦਾ ਟੁੱਥਪੇਸਟ ਤੇ ਉਹੀ ਖਰੀਦੋ। ਸੋ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਅਸੀਂ ਰਿਕਮੈਂਡ ਕਰਦੇ ਆ। ਜਿਹਦੇ ਯੈਲੋ ਕਲਰ ਦੇ ਦੰਦ ਹੈਗੇ ਆ, ਉਹਦੇ ਲਈ ਟੀਥ ਵਾਈਟਨਿੰਗ ਵਾਲੇ ਟੁੱਥਪੇਸਟ ਹੈਗੇ ਆ। ਹੁਣ ਟੀਥ ਵਾਈਟਨਿੰਗ ਤੋਂ ਬਾਅਦ ਕਈ ਵਾਰ ਕੀ ਹੁੰਦਾ, ਦੰਦਾਂ ਦੇ ਵਿੱਚ ਤੁਹਾਨੂੰ ਸੈਂਸਿਟੀਵਿਟੀ ਫੀਲ ਹੋਣ ਲੱਗ ਜਾਂਦੀ ਆ, ਕਿਉਂਕਿ ਟੀਥ ਵਾਈਟਨਿੰਗ ਜਿਹੜਾ ਹੈਗਾ ਉਹ ਅਬਰੇਸਿਵ ਹੈਗਾ ਥੋੜਾ ਜਿਹਾ, ਓਪਨ ਪੋਰ ਕਰ ਦਿੰਦਾ ਇਨੈਮਲ ਦੇ। ਸੋ ਐਨੀ ਹਾਟ ਐਂਡ ਕੋਲਡ ਤੁਹਾਨੂੰ ਲੱਗਣਾ ਸ਼ੁਰੂ ਹੋ ਜਾਂਦਾ ਤੇ ਉਹ ਓਪਨ ਪੋਰਸ ਜਦੋਂ ਹੋ ਜਾਂਦੇ ਆ, ਹਾਟ ਐਂਡ ਕੋਲਡ ਲੱਗਦਾ, ਨਰਵਸ ਦੇ ਵਿੱਚ ਜਾਂਦੀ ਹੈ ਸੈਂਸਿਟੀਵਿਟੀ। ਸੋ ਅਸੀਂ ਉਹਨਾਂ ਨੂੰ ਫਿਰ ਕਹਿੰਦੇ ਆ ਕਿ ਉਹਦੇ ਨਾਲ ਤੁਸੀਂ ਕੈਲਸ਼ੀਅਮ ਵਾਲਾ ਟੁੱਥਪੇਸਟ ਜ਼ਰੂਰ ਯੂਜ਼ ਕਰੋ, ਜਿਹਨੂੰ ਸੈਂਸੋਡਾਈਨ ਟੁੱਥਪੇਸਟ ਕਹਿੰਦੇ ਆ। ਸੋ ਉਹ ਤੁਹਾਨੂੰ ਪ੍ਰੋਟੈਕਟ ਕਰੇਗਾ ਸੈਂਸਿਟੀਵਿਟੀ ਤੋਂ।
ਗੱਲਬਾਤ ਜਾਰੀ ਰੱਖਾਂਗੇ, ਮਿਲਦੇ ਹਾਂ ਇੱਕ ਛੋਟੀ ਜੀ ਬ੍ਰੇਕ ਤੋਂ ਬਾਅਦ।
ਦੇਸ਼ ਵਿਦੇਸ਼ ਪੰਜਾਬ ਦੀ ਰਾਜਨੀਤੀ ਦੀ ਹਰ ਬਰੀਕੀ ਤੇ ਰੱਖਾਂਗੇ ਨਜ਼ਰ। ਪੰਜਾਬੀਆਂ ਨੇ ਕਿਵੇਂ ਗੱਡੇ ਨੇ ਦੇਸ਼ ਦੀ ਧਰਤੀ ਤੇ ਬਿਜ਼ਨਸ, ਰਾਜਨੀਤੀ, ਖੇਡਾਂ 'ਚ ਜਿੱਤ ਦੇ ਝੰਡੇ। ਦੇਖਾਂਗੇ ਦੇਸ਼ ਤੋਂ ਪ੍ਰਦੇਸ਼ ਵੀਕਲੀ ਲੜੀਵਾਰ ਪ੍ਰੋਗਰਾਮ ਵਰਿੰਦਰ ਸਿੰਘ ਦੇ ਨਾਲ। ਜੇਕਰ ਤੁਸੀਂ ਵੀ ਆਪਣੇ ਬਿਜ਼ਨਸ ਨੂੰ ਕਰਨਾ ਚਾਹੁੰਦੇ ਹੋ ਪ੍ਰਮੋਟ, ਤਾਂ ਸੰਪਰਕ ਕਰੋ ਹੇਠ ਲਿਖੇ ਨੰਬਰਾਂ ਤੇ।
ਬ੍ਰੇਕ ਤੋਂ ਬਾਅਦ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਸਵੀਰ ਜੀ, ਗੱਲਬਾਤ ਆਪਾਂ ਜਾਰੀ ਰੱਖਾਂਗੇ। ਗੱਲਬਾਤ ਕਰਦੇ ਹਾਂ ਕਿ ਜਿੱਦਾਂ ਮਸੂੜਿਆਂ ਦੇ ਵਿੱਚ ਬਲੀਡਿੰਗ ਆ ਜਾਣੀ, ਖੂਨ ਆ ਜਾਣਾ, ਪੋਲੇ ਪੈ ਜਾਣਾ, ਜਿਹਨੂੰ ਕਹਿੰਦੇ ਕਿ ਮਸੂੜੇ ਦੰਦਾਂ ਤੋਂ ਹੱਥ ਲਾਓ ਤੇ ਫੀਲ ਹੁੰਦਾ ਹੈ ਕਿ ਉਹ ਦੰਦਾਂ ਤੋਂ ਵੱਖਰੇ ਹੋ ਗਏ, ਲੱਗਦਾ ਹੈ ਕਿ ਦੰਦ ਜਿਵੇਂ ਲੱਗਦਾ ਕਿ ਡਿੱਗ ਜਾਣਗੇ ਜਾਂ ਪੋਲੇ ਪੈ ਗਏ ਨੇ, ਉਹਦੇ ਵਾਸਤੇ ਵੀ ਪੇਸਟ ਕਿਹੜਾ ਹੋਣਾ ਚਾਹੀਦਾ ਹੈ ਕਿ ਉਹੀ ਸੇਮ ਪੇਸਟ ਯੂਜ਼ ਕਰਨ ਕਿ ਕੁਝ ਸਪੈਸ਼ਲ ਹੋਵੇ ਜਾਂ ਕੁਝ ਕਰੂਲੀਆਂ ਕਾ ਵਾਸਤੇ ਆਪਾਂ ਦੇਸੀ ਇਲਾਜ ਕੀ ਹੈਗਾ ਉਹਦੇ ਵਾਸਤੇ ਵੀ?
Inflation. ਉਹ ਜਿਹੜੀ ਚੀਜ਼ ਮੈਂ ਹੋਮ ਕੇਅਰ ਦੀ ਗੱਲ ਕਰ ਰਹੇ ਹੋ ਤੁਸੀਂ, ਬਟ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਮਸੂੜੇ ਜਿਹੜੇ ਬਲੀਡ ਕਰਦੇ ਆ, that means ਉਹ ਤੁਹਾਡੇ ਮਸੂੜਿਆਂ ਦੇ ਵਿੱਚ ਬੈਕਟੀਰੀਆ ਉਹਨਾਂ ਨੂੰ ਕਾਜ਼ ਕਰ ਰਿਹਾ। ਬੈਕਟੀਰੀਆ ਤੋਂ ਬਿਨਾ ਮਸੂੜੇ ਨਹੀਂ ਬਲੀਡ ਕਰਦੇ। ਸੋ ਪ੍ਰੋਫੈਸ਼ਨਲ ਕਲੀਨਿੰਗ ਬਹੁਤ ਜ਼ਰੂਰੀ ਆ। ਪ੍ਰੋਫੈਸ਼ਨਲ ਕਲੀਨਿੰਗ ਤੋਂ ਬਾਅਦ ਅਸੀਂ ਰਿਕਮੈਂਡ ਕਰਦੇ ਆ ਪ੍ਰੋਡਕਟਸ ਜਿਹੜੇ ਇਨਫਲੇਮੇਸ਼ਨ ਨੂੰ ਰਿਡਿਊਸ ਕਰ ਸਕਦੇ ਆ। ਇਨਫਲੇਮੇਸ਼ਨ ਨੂੰ, ਮਸੂੜਿਆਂ ਦੇ ਫੁੱਲ ਜਾਣਾ, ਬਲੀਡ ਕਰਨਾ, ਉਹਨਾਂ ਨੂੰ ਘਟਾਉਣ ਵਾਸਤੇ ਕਈ ਮਾਊਥ ਵਾਸ਼ ਹੈਗੇ ਆ ਜਿਹੜੇ ਕਿ ਉਹਨੂੰ ਇਨਫਲੇਮੇਸ਼ਨ ਨੂੰ ਰਿਡਿਊਸ ਕਰ ਦਿੰਦੇ ਆ। ਫਲੌਸ ਜ਼ਰੂਰੀ ਆ, ਹੋਮ ਕੇਅਰ ਬਹੁਤ ਜ਼ਰੂਰੀ ਹੈਗੀ ਆ। ਸੋ
ਜਸਵੀਰ ਕੌਰ ਜੀ, ਜਿਸ ਦਾ ਆਪਾਂ ਕੋਈ ਠੰਡਾ ਜਾਂ ਗਰਮ ਚਾਹ ਪੀਂਦੇ ਹਾਂ ਜਾਂ ਠੰਡਾ ਪਾਣੀ ਪੀਂਦੇ ਹਾਂ ਜਾਂ ਕੋਲਡ ਡਰਿੰਕ ਜਾਂ ਕੁਝ ਵੀ ਖਾਣੇ ਪੀਂਦੇ ਹਾਂ, ਸਨਸਨਾਹਟ ਹੁੰਦੀ ਹੈ ਜਾਂ ਪਾਣੀ ਲੱਗਣਾ ਜਾਂ ਗਰਮ ਚੀਜ਼ ਲੱਗਣੀ ਇੱਕਦਮ ਦੰਦਾਂ ਨੂੰ, ਉਸੇ ਵਾਸਤੇ ਕਿਹੜੀ ਪੇਸਟ ਜਾਂ ਕੋਈ ਸੀਲਰ ਕੁਛ ਇਦਾਂ ਦਾ ਆਉਂਦਾ ਕਿ ਆਪਾਂ ਘਰ ਹੀ ਉਹਨੂੰ ਰੋਕ ਸਕਾਂਗੇ ਡੈਂਟਿਸਟ ਜਾਣ ਤੋਂ?
ਘਰੇ ਤੁਹਾਨੂੰ ਉਹੀ ਔਨ the counter product ਹੈਗੇ ਆ ਜਿਹੜੇ ਕਿ ਸੈਂਸਿਟੀਵਿਟੀ ਤੋਂ ਤੁਹਾਨੂੰ ਬਚਾ ਸਕਦੇ ਆ। ਸੈਂਸੋਡਾਈਨ ਟੁੱਥਪੇਸਟ ਹੈਗਾ, ਕਈ ਪ੍ਰੋਫੈਸ਼ਨਲ ਰਿਕਮੈਂਡਡ ਪ੍ਰਸਕ੍ਰਾਈਬਡ ਵੀ ਹੈਗੇ ਆ ਟੁੱਥਪੇਸਟ ਜਿਨ੍ਹਾਂ ਦੇ ਵਿੱਚ ਕੈਲਸ਼ੀਅਮ ਤੇ ਫਾਸਫੇਟ ਹੁੰਦਾ। ਸੋ ਕੈਲਸ਼ੀਅਮ ਤੇ ਫਾਸਫੇਟ ਉਹਨਾਂ ਦੇ ਵਿੱਚ ਪੇਸਟ 'ਚ ਪਾਇਆ ਹੁੰਦਾ ਤੇ ਉਹ ਕੀ ਕਰਦੇ ਆ ਕਿ ਉਹ ਜਿਹੜੇ ਨਿਕਡ ਏਰੀਆ ਹੁੰਦਾ ਉਹਨੂੰ ਉਹ ਕਵਰ ਕਰ ਦਿੰਦੇ ਆ, ਜਸਟ ਲਾਈਕ ਅ ਪੇਂਟ.
ਜਾਂ ਕਿ like a sealer.
Like a sealer and ਪੇਂਟ, ਬਿਲਕੁਲ।
Seal ਕਰ ਦਿੰਦੇ।
ਤੇ ਉਹਦੇ ਨਾਲ ਤੁਸੀਂ ਸੈਂਸੋਡਾਈਨ ਟੁੱਥਪੇਸਟ ਨਾਲ ਤੁਸੀਂ ਆਪਣੇ ਆਪ ਨੂੰ ਇਹਨੂੰ ਪ੍ਰੋਟੈਕਟ ਕਰ ਸਕਦੇ ਹੋ ਸੈਂਸਿਟੀਵਿਟੀ।
ਬਿਲਕੁਲ।
ਜਸਵੀਰ ਕੌਰ ਜੀ, ਆਪਾਂ ਗੱਲਬਾਤ ਜਾਰੀ ਰੱਖਾਂਗੇ। ਇਹ ਤੇ ਲੋਕਾਂ ਦੇ ਜਿਹੜੇ ਕੁਐਸਚਨ ਆਨਸਰ ਸੀ, ਆਪਾਂ ਉਹਨਾਂ ਦੇ ਬਾਰੇ ਗੱਲਬਾਤ ਕੀਤੀ ਹੈ ਕਿ ਦੰਦਾਂ ਨੂੰ ਸਾਨੂੰ ਇੱਕ ਹਵਾ ਬਣਿਆ ਪਿਆ ਹੈ ਕਿ ਜਦੋਂ ਸਾਡੇ ਬਜ਼ੁਰਗ ਉਹ ਕਦੀ ਡੈਂਟਲ ਦੇ ਆਫਿਸ ਨਹੀਂ ਜਾਂਦੇ, ਉਹ ਉਦੋਂ ਜਾਂਦੇ ਨੇ ਜਾਂ ਦਾੜ ਪਟਾਉਣ ਵਾਸਤੇ ਤੇ ਜਾਂ ਦਾੜ ਲਵਾਉਣ ਵਾਸਤੇ, ਜਦੋਂ ਉਹਨਾਂ ਕੋਲ ਖਾਧਾ ਨਹੀਂ ਜਾਂਦਾ ਤੇ ਜਾਂ ਕੁਝ ਪੀਤਾ ਨਹੀਂ ਜਾਂਦਾ, ਕਿਉਂਕਿ ਦੰਦਾਂ ਨੂੰ ਲੱਗਦਾ ਹੈ। ਇਹ ਇਹਨਾਂ ਨੂੰ, ਸਾਡੇ ਬਜ਼ੁਰਗਾਂ ਨੂੰ ਜਿਹੜੇ ਕਦੀ ਗਏ ਨਹੀਂ ਅੱਜ ਤੱਕ, ਉਹਨਾਂ ਨੂੰ ਕਦੋਂ ਤੱਕ ਜਾਣਾ ਚਾਹੀਦਾ ਉੱਥੇ ਡੈਂਟਲ ਦੇ ਕੋਲ? ਕਿ ਜਿਵੇਂ ਇੰਡੀਆ ਤੋਂ, ਭਾਰਤ ਤੋਂ ਆਏ ਨੇ ਅਮਰੀਕਾ ਦੇ ਵਿੱਚ, ਐਗਜ਼ਾਮਪਲ ਅਸੀਂ ਗੱਲਬਾਤ ਕਰੀਏ, ਉਹਨਾਂ ਨੂੰ ਆਣ ਕੇ ਇੱਥੇ ਦੰਦਾਂ ਦੀ ਪ੍ਰੋਬਲਮ ਹੋ ਜਾਂਦੀ, ਖਾਣ ਪੀਣ ਦੀ ਪ੍ਰੋਬਲਮ ਹੋ ਜਾਂਦੀ, ਖਾਧਾ ਨਹੀਂ ਜਾਂਦਾ, ਜਾਂ ਉਹਨਾਂ ਨੂੰ ਫਿਰ ਡਾਕਟਰ ਦੇ ਕੋਲ ਪਹਿਲਾਂ ਦੰਦ ਸਾਫ਼ ਕਰਾਉਣੇ ਚਾਹੀਦੇ ਨੇ, ਕਲੀਨ ਕਰਾਉਣੇ ਚਾਹੀਦੇ ਸਭ ਤੋਂ ਪਹਿਲਾਂ ਆਣ ਕੇ? ਜੇ ਉਹ ਕਰਾਉਣਗੇ ਇੰਨੇ ਸਾਲਾਂ ਬਾਅਦ 'ਚ ਤੇ ਉਹ ਦੰਦ ਕਹਿੰਦੇ ਖੁੱਲ੍ਹ ਜਾਣਗੇ ਜਾਂ ਮਸੂੜੇ ਦੰਦਾਂ ਤੋਂ ਅਲੱਗ ਹੋ ਜਾਣਗੇ। ਕਿਸ ਤਰ੍ਹਾਂ ਦੇਖਦੇ ਹੋ, ਕੀ ਕਹੋਗੇ ਇਹਦੇ ਬਾਰੇ?
ਮੈਂ ਇੱਕ ਇਹ ਕਲੀਅਰ ਕਰਨਾ ਚਾਹੁੰਦੀ ਹਾਂ, ਸਾਡੇ ਆਪਣਾ ਬਲੀਵ ਹੈਗਾ ਕਿ ਤੁਸੀਂ ਡੈਂਟਿਸਟ ਕੋਲ ਜਾਓ, ਕਲੀਨਿੰਗ ਤੋਂ ਬਾਅਦ ਤੁਹਾਡੇ ਦੰਦ ਜਿਹੜੇ ਵਿੱਚ ਬਿਰਲ ਪੈ ਜਾਏਗੀ ਤੇ ਦੰਦ ਜਿਹੜੇ ਹੈਗੇ ਆ ਉਹ ਹਿੱਲਣੇ ਸ਼ੁਰੂ ਹੋ ਜਾਣਗੇ। ਤੁਸੀਂ ਇਹ ਬਲੀਵ ਹੈਗਾ, ਮੈਂ ਮੰਨਦੀ ਹਾਂ, ਮੈਂ ਸਾਰੀ ਕਮਿਊਨਿਟੀ ਦੇ ਬਲੀਵ ਹੈਗਾ।
ਆਪਣੀ ਸਾਰੇ ਕਮਿਊਨਿਟੀ ਚ
ਉਹ ਬਲੀਵ ਨੂੰ ਮੈਂ ਕਲੀਅਰ ਕਰਦਾ ਕਿ ਕੀ ਹੁੰਦਾ ਕਿ ਜਦੋਂ ਤੁਸੀਂ ਬਾਈ ਬੋਰਨ ਤੋਂ ਲੈ ਕੇ ਪੂਰੀ ਲਾਈਫ ਟਾਈਮ ਤੁਸੀਂ ਡੈਂਟਿਸਟ ਕੋਲ ਨਹੀਂ ਜਾਂਦੇ, ਇੱਕ ਸਾਡੇ ਸਲਾਈਵੇ ਦੇ ਵਿੱਚ ਕੈਲਸ਼ੀਅਮ ਤੇ ਫਾਸਫੇਟ, ਟਾਰਟਰ ਜਿਹਨੂੰ ਅਸੀਂ ਕਹਿ ਦਿੰਦੇ ਆ, ਕੈਲਸ਼ੀਅਮ ਤੇ ਫਾਸਫੇਟ ਜਿਹੜਾ ਹੈਗਾ ਸਾਡਾ ਸਲਾਈਵਾ ਰਿਲੀਜ਼ ਕਰਦਾ ਤੇ ਉਹ ਸਾਡੇ ਦੰਦਾਂ ਨੂੰ ਲਪੇਟਾ ਪਾ ਲੈਂਦਾ, ਜਿਹਨੂੰ ਟਾਰਟਰ ਕਿਹਾ ਜਾਂਦਾ। ਸੋ ਉਹ ਲਪੇਟਾ ਪਾਉਣ ਦੇ ਨਾਲ ਜਿਹੜੇ ਗਮ ਤੁਹਾਡੇ ਉਹ ਰਿਸੀਡ ਹੋ ਜਾਂਦੇ ਆ। ਤੇ ਜਦੋਂ ਟਾਰਟਰ ਨੇ ਲਪੇਟਾ ਪਾ ਲਿਆ, after long time, it's not over time, it's like ਜਦੋਂ ਤੁਸੀਂ 40 ਦੇ ਹੋ ਗਏ, 30 ਦੇ ਹੋ ਗਏ, 50 ਦੇ, ਉਹ ਜਿਹੜਾ ਟਾਰਟਰ ਤੁਹਾਡਾ ਲਪੇਟਾ ਪਾਇਆ ਹੋਇਆ ਦੰਦਾਂ ਨੂੰ, ਉਹ ਵੱਧਦਾ ਜਾਂਦਾ, ਉਹ ਕਵਰ ਕਰਦਾ ਜਾਂਦਾ ਤੁਹਾਡੇ ਦੰਦ ਨੂੰ ਐਂਡ ਗਮ ਜਿਹੜੇ ਹੈਗੇ ਆ ਉਹ ਥੱਲੇ ਰਿਸਕਦੇ ਜਾਂਦੇ ਆ, ਰਿਸੀਡ ਹੁੰਦੇ ਜਾਂਦੇ ਆ। ਹੁਣ ਫਿਰ ਉਹ 50 ਦੇ ਆ ਕੇ ਤੁਸੀਂ ਦੇਖਿਆ ਕਿ ਇਹ ਤਾਂ ਬਹੁਤ ਹੀ ਜ਼ਿਆਦਾ ਦੰਦਾਂ 'ਚ ਸਮੈਲ ਆਉਣ ਲੱਗ ਗਈ, ਇਨਫਲੇਮੇਸ਼ਨ ਹੋ ਗਈ, ਬਲੀਡਿੰਗ ਹੋ ਗਈ, ਫਿਰ ਉਹ ਡੈਂਟਿਸਟ ਕੋਲ ਜਾਂਦੇ ਆ। ਫਿਰ ਡੈਂਟਿਸਟ ਕੀ ਕਰਦੇ ਆ? ਨੋ ਮੈਟਰ ਵਾਟ, ਉਹ ਰਿਮੂਵ ਤਾਂ ਕਰਨਾ ਪਏਗਾ, ਅਦਰਵਾਈਜ਼ ਦੰਦ ਤੁਹਾਡੇ ਉਹੀ 40 60 ਦੀ ਏਜ ਦੇ ਵਿੱਚ ਆ ਕੇ ਗਮ ਰਿਸੀਡ ਹੋ ਗਏ, ਟਾਰਟਰ ਨੇ ਲਪੇਟਾ ਪਾ ਲਿਆ ਦੰਦਾਂ ਨੂੰ ਤੇ ਉਹਨਾਂ ਨੇ ਨਿਕਲਣਾ ਸ਼ੁਰੂ ਹੋ ਜਾਣਾ। ਤੇ ਉਦੋਂ ਬਾਅਦ ਕੀ ਹੁੰਦਾ ਕਿ ਗਮ ਜਿਹੜੇ ਹੈਗੇ ਆ ਉਹ ਰਿਸੀਡ ਹੋ ਜਾਂਦੇ ਆ, ਗਮ ਦੰਦ ਨੂੰ ਛੱਡ ਦਿੰਦੇ ਆ ਤੇ ਟਾਰਟਰ ਉਹਨੂੰ ਲਪੇਟਾ ਪਾ ਲੈਂਦਾ। ਫਿਰ ਤੁਸੀਂ ਕਲੀਨਿੰਗ ਕਰਾਉਣ ਜਾਓਗੇ, ਆਫ ਕੋਰਸ ਦੰਦ ਉਹ ਟਾਰਟਰ ਉਤਰੇਗਾ ਤੇ ਦੰਦ ਤਾਂ ਬਿਰਲਾਂ ਪੈਣੀਆਂ ਪੈਣੀਆਂ ਉਹਨਾਂ ਦੇ ਵਿੱਚ। ਪਰ ਆਮ ਜਿਹੜੇ ਸਾਡੇ ਸੋਚ ਹੈਗੀ ਆ ਲੋਕਾਂ ਦੀ ਕਿ ਉਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਇਹ ਟਾਰਟਰ ਹੈਗਾ, ਇਹ ਦੰਦ ਨਹੀਂ ਹੈਗੇ ਤੁਹਾਡੇ, ਕਿਉਂਕਿ ਦੰਦ ਦੰਦਾਂ ਵਰਗਾ ਹੀ ਟਾਰਟਰ ਹੁੰਦਾ।
ਜੇ ਇਹ ਟਾਰਟਰ ਜਿਹੜਾ ਤੁਸੀਂ ਕਹਿ ਰਹੇ ਹੋ ਜਾਂ ਰਿਮੂਵ ਹੋ ਜਾਂਦਾ, ਬਾਅਦ ਚ ਫਿਰ ਦੰਦ ਜਿਹੜੇ ਮਸੂੜਿਆਂ ਦੇ ਨਾਲ, ਪੰਜਾਬੀ ਚ ਕਹੀਏ, ਦੇਸੀ ਚ ਗੱਲ ਕਰੀਏ, ਤੇ ਜੁੜ ਜਾਣਗੇ ਵਾਪਸ?
ਨਹੀਂ, ਜਿਹੜੇ ਗਮ ਰਿਸੀਡ ਹੋ ਗਏ, ਉਹ ਵਾਪਸ ਕਦੇ ਉੱਪਰ ਨਹੀਂ ਜਾਂਦੇ। It's never growth up. So roots empty ਹੋ ਜਾਂਦੀਆਂ। ਅੱਗੇ ਇਹਦੇ ਵੀ ਹੋਰ ਪ੍ਰੋਸੀਜਰ ਹੈਗੇ ਜਿਹੜੇ ਕਿ ਪ੍ਰੋਫੈਸ਼ਨਲ ਸਰਜਰੀ ਕਰਦੇ ਆ ਕਿ ਉਹਨਾਂ ਨੂੰ ਓਪਨ ਕਰਕੇ ਗਮ ਗ੍ਰਾਫਟਿੰਗ ਕੀਤੀ ਜਾਂਦੀ ਆ, ਗਮ ਨੂੰ ਉੱਪਰ ਲਿਆਂਦਾ ਜਾਂਦਾ। ਪਰ ਜੋ ਗਮ ਥੱਲੇ ਰਿਸੀਡ ਹੋ ਗਏ, ਹੋ ਗਏ, ਬਟ ਐਨੀਵੇਜ਼ ਟਾਰਟਰ ਜਿਹੜਾ ਹੈਗਾ, ਉਹਨੂੰ ਰਿਮੂਵ ਕਰਨਾ ਹੀ ਪੈਣਾ ਕਿਉਂਕਿ that's not part of your teeth. ਉਹ ਦੰਦ ਉਹ ਹੈ ਨਹੀਂ, ਉਹ ਕੈਲਸ਼ੀਅਮ ਤੇ phosphate and build up with mix with plaque.
ਬਿਲਕੁਲ, ਇਹ ਸੀ ਡਾਕਟਰ ਜਸਵੀਰ ਕੌਰ ਟਿਵਾਣਾ। ਦੇਖਦੇ ਰਹੋ ਸਾਡਾ ਵੀਕਲੀ ਪ੍ਰੋਗਰਾਮ। ਜੇ ਤੁਹਾਡਾ ਕੋਈ ਸਵਾਲ ਹੈ, ਕੋਈ ਜਵਾਬ ਹੈ, ਸਾਨੂੰ ਮੈਸੇਜ ਕਰਕੇ ਜਾਂ ਈਮੇਲ ਕਰਕੇ ਸਕਰੀਨ ਦੇ ਉੱਤੇ ਦਿੱਤੇ ਗਏ ਨੰਬਰਾਂ ਦਾ, ਭਾਰਤ ਦਾ ਵੀ ਨੰਬਰ ਦਿੱਤਾ ਜਾ ਰਿਹਾ, ਉਸ ਦੇ ਨਾਲ ਅਮਰੀਕਾ ਦਾ ਵੀ ਨੰਬਰ ਹੈ, ਤੇ ਸਾਡੇ ਨਾਲ ਸੰਪਰਕ ਕਰੋ। ਇੱਕ ਵਾਰੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਕਾਲ।